ਤੇਰੀਆਂ ਭਗਤਾਂ ਭੁਖ ਸਾਧ ਤੇਰੀਆਂ ਅਰ ਲੋਚਾ ਪੂਰਨ ਮੇਰੀਆ ਦੇਖੋ ਦਰਸ ਸੁਖ ਦਾਤੇ ਆ ਮੈਂ ਗਲ ਵਿੱਚ ਲੈ ਹੋ ਮੇ ਲਾਏ ਜੀਉ ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ ਨਾਮ ਜਪੰਧੜੀ ਲਾਲੀ ਪੰਦ ਜੁਲੰਦੜੀ ਮੇਰਾ ਅੰਦਰ ਠੰਡਾ ਗੁਰਦਰਸ਼ਨ ਦੇਖ ਨਿਹਾਲੀ ਸਤਨਾਮ ਵਾਹਿਗੁਰੂ ਸਾਹਿਬ ਜੀ ਨਾਸਰੀ ਮਹੱਲਾ ਪੰਜਵਾ ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤੈਨਹੀਂ ਸੁਨਿਆ ਦੁਖ ਸੁਖ ਮੇਰਾ ਤਉ ਬਿਦ ਨੀਕੀ ਖਟਾਨੀ ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤੇ ਨਹੀਂ ਸੁਨਿਆ ਦੁਖ ਸੁਖ ਮੇਰਾ ਤਉ ਬਿਦ ਨੀਕੀ ਖਟਾਨੀ ਕਹੀ ਪਹਿਮਾਨੀ ਅਵਰ ਜਤਨ ਕਰ ਰਹੇ ਬਹੁ ਤੇਰੇ ਤਿੰਨ ਤੇਲ ਨਹੀਂ ਕੀਮਤ ਜਾਨੀ ਰਹਾ ਓ ਅੰਮ੍ਰਿਤ ਨਾਮ ਨਿਰਮੋਲਕ ਹੀਰਾ ਰੋ ਦਿਨੋ ਮੰਤਾਨੀ ਨਗਾ ਨਾ ਡੋਲੇ ਦ੍ਰਿੜ ਘਰ ਰਹਿਓ ਪੂਰਨ ਹੋਏ ਤ੍ਰਿਪਤਾਨੀ ਕੋਏ ਜੋ ਬੀਚ ਹਮ ਤੁਮ ਕਾਸ਼ ਹੋਤੇ ਤਨ ਕੀ ਬਾਤ ਬਿਲਾਨੀ ਅਲੰਕਾਰ ਮਿਲ ਥੈਲੀ ਹੋਈ ਹੈ ਤਾਤੇ ਕਨਕ ਵਿਖਾਨੀ ਪ੍ਰਗਟਿਓ ਜੋਤ ਸਹਿਜ ਸੁਖ ਸੋਭਾ ਵਾਡੇ ਅਨਹਤ ਬਾਣੀ ਕਹੋ ਨਨਕ ਨਿਹਚਲ ਕਰ ਬਾਦੇਓ ਗੁਰਪੀਓ ਬੰਧਾਨੀ ਪ੍ਰਗਟਿਓ ਜੋਤ ਸਹਿਜ ਸੁਖ ਸੋਬਾ ਬਾਜੇ ਅਨਹਤ ਬਾਨੀ ਕਹੋ ਨਾਨਕ ਨਿਹਚਲ ਕਰ ਬਾਦੇਓ ਗੁਰਪੀਓ ਬੰਧਾਨੀ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ